ਸਰ, ਇੱਕ ਇਹ ਸਿਹਤ ਵਾਸਤੇ ਬਹੁਤ ਵਧੀਆ ਆ।
ਹਾਂਜੀ।
ਤੇ ਇੱਕ ਇਹ ਪਿੰਡ ਤੋਂ ਆ ਤੇ ਇੱਕ ਇਹ ਚੁੱਲ੍ਹੇ ਤੋਂ ਆ।
ਅੱਛਾ।
ਕੁੱਕਰ ਦੇ ਵਿੱਚ ਨਹੀਂ ਆ।
ਅੱਛਾ।
ਤੇ ਚੁੱਲ੍ਹੇ ਦਾ ਸਵਾਦ ਵੈਸੇ ਹੀ ਤੁਹਾਨੂੰ ਪਤਾ ਬਹੁਤ ਵਧੀਆ ਆਉਂਦਾ ਆ। ਤੇ ਉਹਦੇ ਕਰਕੇ ਫਿਰ ਅਸੀਂ ਚੁੱਲ੍ਹੇ ਦਾ ਸਵਾਦ ਲਿਆਂਦਾ ਸ਼ਹਿਰ ਵਿੱਚ।
ਅੱਛਾ।
ਅਸੀਂ ਜਦੋਂ ਆਉਂਦੇ ਹਾਂ ਇੱਥੇ ਖਾਣ ਪੀਣ ਤੇ ਸਾਨੂੰ ਸਵਾਦ ਜਿਹਾ ਨਹੀਂ ਲੱਗਦਾ ਜੋ ਘਰ ਦਾ ਸਵਾਦ ਆ। ਅਸੀਂ ਕਿਹਾ ਕਿਉਂ ਨਾ ਚੈੱਕ ਕਰਵਾਇਆ ਜਾਏ ਸਾਰਿਆਂ ਨੂੰ। ਤੇ ਫਿਰ ਸਾਰੇ ਅਸੀਂ ਆਪਣਾ ਕੰਮ ਬਿਜ਼ਨਸ ਛੋਟਾ ਜਿਹਾ ਹੀ ਸੈਟਅਪ ਕੀਤਾ ਹੈ।
ਅੱਛਾ, ਤੇ ਕਿਸ ਤਰ੍ਹਾਂ ਮਤਲਬ ਕਿ ਸਾਗ ਦੇ ਸ਼ਹਿਰ, ਤੁਸੀਂ ਇੱਕ ਤੁਹਾਡੇ ਵੱਲੋਂ ਗੱਲ ਕੀਤੀ, ਸ਼ਹਿਰ ਦੇ ਸਾਗ 'ਚ ਤੇ ਪਿੰਡ ਦੇ ਸਾਗ 'ਚ ਫਰਕ ਹੁੰਦਾ, ਆਖਿਰ ਕੀ ਫਰਕ ਹੁੰਦਾ?
ਸਰ, ਉਹਨਾਂ ਕੋਲ ਸਮਾਂ ਨਹੀਂ ਹੁੰਦਾ। ਮੇਨ ਪੁਆਇੰਟ ਸਮਾਂ ਹੈ ਤੇ ਪਿੰਡ ਵਾਲਿਆਂ ਕੋਲ ਸਮਾਂ ਹੁੰਦਾ।
ਅੱਛਾ।
ਇਹਨੂੰ ਇੱਕ ਦਿਨ ਪੂਰਾ ਚਾਹੀਦਾ ਆ।
ਅੱਛਾ, ਸਾਗ
ਵਧੀਆ ਬਣਾਉਣ ਵਾਸਤੇ, ਹਾਂਜੀ। ਇਹ ਨਹੀਂ ਵੀ ਦੋ ਸੀਟੀਆਂ ਮਰਾਈਆਂ ਤੇ ਚਲੋ ਜੀ ਠੀਕ ਆ। ਇਹਨੂੰ ਇੱਕ ਦਿਨ ਜਿੰਨਾ ਇਹਨੂੰ ਆਪਾਂ ਮਤਲਬ ਬਣਾਈ ਜਾਵਾਂਗੇ, ਓਨਾ ਹੀ ਇਹ ਵਧੀਆ ਬਣੀ ਜਾਏਗਾ।
ਅੱਛਾ।
ਓਨਾ ਹੀ ਇਹਦਾ ਟੇਸਟ ਵੀ ਵਧੀਆ ਆਏਗਾ।
ਅੱਛਾ।
ਹਾਂਜੀ।
ਪ੍ਰੋਸੈਸ ਕੀ ਹੁੰਦਾ ਸਾਗ ਬਣਾਉਣ ਦਾ? ਤੁਹਾਡੇ ਪ੍ਰੋਸੈਸ 'ਚ ਕੀ ਫਰਕ ਹੈਗਾ ਸ਼ਹਿਰ ਵਾਲੇ ਵਾਸੀਆਂ ਤੋਂ? ਕਿਸ ਤਰ੍ਹਾਂ ਬਣਾਉਂਦੇ ਹੋ, ਕਿੰਨਾ ਸਮਾਂ ਲੱਗਦਾ, ਕਿਵੇਂ ਸ਼ੁਰੂਆਤ ਕਰਦੇ ਹੋ?
ਸਾਰੇ ਇਹਦੇ ਇੱਕ ਇਹ ਸਭ ਤੋਂ ਪਹਿਲਾਂ ਇਹਨੂੰ ਸਾਫ਼ ਕਰਨਾ ਹੁੰਦਾ, ਪੰਜ ਪਾਣੀਆਂ ਦੇ ਵਿੱਚ ਕੱਢ ਕੇ ਚੰਗੀ ਤਰ੍ਹਾਂ ਸਾਫ਼ ਸਫਾਈ ਕਰਨੀ। ਪਹਿਲਾਂ ਇਹਨੂੰ ਚੁਗਣਾ, ਫਿਰ ਇਹਨੂੰ ਸਾਫ਼ ਸਫਾਈ ਕਰਨੀ, ਕਿਉਂਕਿ ਉਹ ਕਿਸੇ ਕੋਲ ਟਾਈਮ ਹੀ ਨਹੀਂ ਹੈ, 2 ਘੰਟੇ ਤੇ ਮਾਮੂਲੀ ਨਿਕਲ ਜਾਂਦੇ ਆ ਇਹ ਚੀਜ਼ ਵੱਲੋਂ। ਤੇ ਇਸ ਕਰਕੇ ਪਿੰਡਾਂ ਦੇ ਵਿੱਚ ਖੁੱਲ੍ਹਾ ਟਾਈਮ ਆ।